ਹੈਲੋ ਯੂਟਿਊਬ ਪਰਿਵਾਰ, welcome to back my channel Ramandeep Singh vlog, ਤੁਹਾਡੇ ਭਰਾ ਦਾ ਛੋਟਾ ਜਿਹਾ ਚੈਨਲ ਆ। ਸੋ ਅੱਜ ਦੀ ਵੀਡੀਓ 'ਚ ਅਸੀਂ ਲੈ ਕੇ ਆਏ ਹਾਂ, ਜਿੱਦਾਂ ਕਿ ਤੁਹਾਨੂੰ ਪਤਾ ਹੈ, ਹਰ ਸਾਲ ਅਸੀਂ ਆਪਣੀ ਗਲੀ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਉਂਦੇ ਹਾਂ। ਸੋ ਇੱਦਾਂ ਹੀ ਅਸੀਂ ਜਨਮ ਦਿਨ 8 ਤਰੀਕ ਦਿਨ ਸ਼ਨੀਵਾਰ ਨੂੰ ਆਪਾਂ ਮਨਾਉਣਾ ਤੇ ਉਹਦੇ ਰਿਲੇਟਡ ਹੀ ਇਹ ਸਾਰਾ ਵਲੌਗ ਚੱਲੇਗਾ। ਸਾਰੇ ਕਿੱਦਾਂ ਤਿਆਰੀਆਂ ਹੁੰਦੀਆਂ, ਮੰਡੀ ਤੋਂ ਸਬਜ਼ੀ ਆ ਰਹੀ ਆ, ਮੰਡੀ ਤੇ ਜਾ ਰਹੇ ਨੇ, ਸਬਜ਼ੀ ਲੈ ਕੇ ਆਏ ਆ, ਕਿੱਦਾਂ ਕਿੱਦਾਂ ਦੀਆਂ ਤਿਆਰੀਆਂ ਹੋ ਰਹੀਆਂ ਵਾ। ਮਹਾਰਾਜ ਦਾ ਪ੍ਰਕਾਸ਼ ਹੈ, ਪਹਿਲੇ ਸੁਖਮਨੀ ਸਾਹਿਬ ਦਾ ਪਾਠ ਹੋਏਗਾ, ਫਿਰ ਕੀਰਤਨ ਤੇ ਫਿਰ ਲੰਗਰ ਵਰਤਾਇਆ ਜਾਏਗਾ। ਸੋ ਬਣੇ ਰਹੋ ਵੀਡੀਓ 'ਚ ਲਾਸਟ ਤੱਕ ਤੇ ਸਾਰਾ ਤੁਹਾਨੂੰ ਵਿਖਾਉਂਦੇ ਆ ਕਿ ਕਿੱਦਾਂ ਹਰ ਸਾਲ ਇਹ ਪਿਤਾ ਜੀ ਦਾ ਜਨਮ ਦਿਹਾੜਾ ਅਸੀਂ ਸਾਰੇ ਗਲੀ ਵਾਲੇ ਪਰਿਵਾਰ ਸਾਰਾ ਮਿਲ ਕੇ ਮਨਾਉਂਦੇ ਆ। ਸੋ ਬਣੇ ਰਹੋ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much. ਬਣੇ ਰਹੋ ਵੀਡੀਓ 'ਚ ਲਾਸਟ ਤੱਕ। ਲਓ ਜੀ ਵਾਹਿਗੁਰੂ, ਸਬਜ਼ੀ ਆ ਗਈ ਆ। ਬਾਬਾ ਜੀ ਦੇ ਪ੍ਰੋਗਰਾਮ 8 ਦਾ, ਬੀਬੀਆਂ ਲੱਗੀਆਂ ਸੇਵਾ ਤੇ। ਲਓ ਜੀ, 10:15 ਹੋ ਚੁੱਕੇ ਨੇ ਰਾਤ ਦੇ ਤੇ ਬਾਬਾ ਜੀ ਦਾ ਸਮਾਨ ਸਾਰਾ ਆ ਗਿਆ ਲੰਗਰ ਦਾ ਵੀ, ਤੇ ਸਵੇਰੇ ਲੰਗਰ ਹੈ 8 ਤਰੀਕ ਨੂੰ। ਤੇ ਬਾਕੀ ਸਵੇਰੇ ਤੁਹਾਨੂੰ ਕਰਾਉਣੇ ਦਰਸ਼ਨ, ਕੀ ਕੀ ਤਿਆਰੀਆਂ। ਸਵੇਰੇ ਹਲਵਾਈ ਹੁਣ 12, 12:30 ਦਾ ਟਾਈਮ ਦਿੱਤਾ ਰਾਤੀ ਉਹਨੇ ਟੈਂਟ ਵਾਲੇ ਨੇ, ਫਿਰ ਗਲੀ 'ਚ ਟੈਂਟ ਲੱਗੇਗਾ। ਆਪਣੇ ਰਾਜਨ ਭਾਜੀ ਆ ਤੇ ਸ਼ਿਵਮ ਆ, ਰੋਹਿਤ ਵੀਰ ਆ ਤੇ ਆ ਸੰਨੀ ਦੇ ਪਾਪਾ ਤੇ ਸੰਨੀ ਵੀਰ ਆ। ਆ ਪੂਰੀ ਗਲੀ 'ਚ ਟੈਂਟ ਲੱਗੂਗਾ ਤੇ ਪ੍ਰਦਰਸ਼ਨੀ ਵਾਲੇ ਆਉਣਗੇ ਸਵੇਰੇ। ਤੇ ਬਾਕੀ ਜੋ ਜੋ ਜਿੱਦਾਂ ਵੀ ਅਰੇਂਜਮੈਂਟ ਹੋਊਗਾ, ਸਾਰਾ ਤੁਹਾਨੂੰ ਵਿਖਾਵਾਂਗਾ ਕੀ ਕੀ ਆ। ਤੇ ਬਣੇ ਰਹੋ ਵੀਡੀਓ 'ਚ ਲਾਸਟ ਤੱਕ ਤੇ ਮਿਲਦੇ ਆ ਜਲਦੀ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆ। ਲਓ ਜੀ, ਸਮਾਨ ਸਮੂਨ ਸਾਂਭਤਾ, 11:38 ਹੋ ਗਿਆ ਤੇ ਬਾਪੂ ਜੀ ਬੈਠੇ ਸਾਹਮਣੇ। ਸਵੇਰੇ ਪ੍ਰੋਗਰਾਮ, ਨੰਨੂ ਭਾ ਬੈਠਾ, ਅੱਗ ਬਾਲ ਕੇ ਬੈਠੇ ਆ ਤੇ ਸੰਨੀ ਭਾ ਡਿਆ ਵਾ, ਰੋਹਿਤ ਵੀਰ ਤੇ ਰੋਹਨ ਵੀਰ ਪਤਾ ਨਹੀਂ ਕਿੱਧਰ ਭੱਜ ਗਿਆ, ਉਹ ਰਕਸ਼ੇ 'ਚ ਬਹਿ ਗਿਆ, ਕਹਿੰਦਾ ਮੈਂ ਜਾਣਾ ਬੱਸ ਸਟੈਂਡ। ਤੇ ਅੱਗ ਸੇਕਣ ਡੇ। ਵੇਖੋ ਹੁਣ ਕਿੰਨੇ ਵਜੇ ਦਾ ਟਾਈਮ ਦਿੱਤਾ ਟੈਂਟ ਵਾਲੇ ਨੇ?
1:50।
2 ਵਜੇ ਦਾ ਟਾਈਮ।
ਉਹਨੂੰ 2 ਵਜੇ ਦਾ, ਮੈਨੂੰ 1:50 ਦਾ।
ਅੱਛਾ, 1:50 ਦਾ, ਚਲੋ। ਮਤਲਬ 10 ਕੁ ਮਿੰਟ ਦਾ ਫਰਕ ਹੈ, ਚਲੋ ਏਡਾ ਨਹੀਂ ਜ਼ਿਆਦਾ ਫਰਕ ਹੈ। ਚਲੋ ਬਾਕੀ ਆਉਂਦੇ ਤੇ ਵੇਖਦੇ ਆ ਕਦੋਂ ਕਰਦੇ ਤਿਆਰੀ। ਤੇ ਇੱਦਾਂ ਹੀ ਬਣੇ ਰਹੋ ਵੀਡੀਓ 'ਚ ਲਾਸਟ ਤੱਕ, ਸਵੇਰੇ ਕਰਾਉਣੇ ਦਰਸ਼ਨ। ਲਓ ਜੀ, ਫਾਈਨਲੀ ਸਾਡੀ ਮੈਗੀ ਹੋ ਗਈ ਹੈ ਬੋਇਲ ਤੇ ਅੱਜ ਸਿੰਪਲ ਹੀ ਬਣਾਵਾਂਗੇ ਤਾਂ ਕਰਕੇ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ, ਰਾਤ ਦਾ 1:45 ਦਾ ਟਾਈਮ ਆ ਤੇ ਤੜਕੇ ਤੁੜਕੇ ਲਈ ਤੇ ਇੰਨਾ ਟਾਈਮ ਨਹੀਂ ਹੈਗਾ ਸੀ ਕਿ ਪਿਆਜ਼ ਕੱਟੀਏ ਜਾਂ ਕਿੱਦਾਂ। ਤੇ ਇਹ ਮਸਾਲਾ ਵਾ, ਇਹ ਸਾਡੀ ਮੈਗੀ ਤਿਆਰ ਹੋ ਜਾਂਦੀ ਹੈ, ਬਾਕੀ ਬਣਦੀ ਆ। ਤੇ ਬਾਹਰ ਬ੍ਰੈਡ ਦਾ ਵੀ ਅਰੇਂਜਮੈਂਟ ਕੀਤਾ ਵਾ, ਬ੍ਰੈਡ ਵੀ ਖਾਵਾਂਗੇ ਮੈਗੀ ਨਾਲ। ਤੇ ਬਣੇ ਰਹੋ ਵੀਡੀਓ 'ਚ ਲਾਸਟ ਤੱਕ, ਮਿਲਦੇ ਆ। ਤੇ ਮੈਗੀ ਦੀ ਹੁਣ ਮੈਂ ਮਸਾਲਾ ਮੈਰੀਨੇਟ ਕਰਾਂਗਾ।
ਤੇ ਚੱਲਦੇ ਆ ਫਿਰ, ਖਾਂਦੇ ਆ ਬਾਹਰ ਤੇ ਮਿਲਦੇ ਆ ਵੀਡੀਓ 'ਚ, ਬਣੇ ਰਹੋ ਲਾਸਟ ਤੱਕ। ਲਓ ਜੀ ਵੀਰ ਜੀ, ਫਾਈਨਲੀ ਮੈਗੀ ਬਣ ਕੇ ਹੋ ਗਈ ਤਿਆਰ ਤੇ ਬ੍ਰੈਡ ਦੇ ਨਾਲ ਮੈਗੀ ਤੇ ਨਾਲ ਸੌਸਾਂ ਚੱਲਣ ਡੀਆਂ, ਨਾਲ ਗੰਢਾ।
ਗੰਢਾ।
ਤੇ ਲੁੱਕ ਹੈ ਭਾਜੀ ਵੀ, ਨਾਲ ਆਪਾਂ ਵੀ। ਸਾਹਮਣੇ ਬਾਪੂ ਜੀ ਦੀ ਮੂਰਤੀ ਲੱਗੀ ਆ ਤੇ ਟਾਈਮ ਹੋ ਚੱਲੇ ਰਾਤ ਦੇ 1:45।
ਟਾਈਮ ਉੱਥੇ ਵਿਖਾਓ ਵੀਰ ਜੀ, ਸਪੈਸ਼ਲ।
ਹਾਂ ਵੀਰ ਜੀ, ਆ ਵੀ ਲਾਈ ਜੇ, 1:45 ਚੱਲੇ ਵੀਰ ਜੀ, ਚੈੱਕ ਕਰ ਸਕਦੇ ਹੋ। ਤੇ ਟੈਂਟ ਵਾਲੇ ਭਾਜੀ ਅਜੇ ਵੀ ਨਹੀਂ ਆਏ। ਆਹ ਖਾ ਕੇ ਜੇ ਤੇ ਆ ਜਾਂਦੇ ਠੀਕ ਆ, ਨਹੀਂ ਤੇ ਫਿਰ ਅੰਦਰ ਆਪਾਂ ਨੀਨੀਆਂ ਕਰਦੇ ਹਾਂ, ਫਿਰ ਵੇਖਦੇ ਹਾਂ ਸਵੇਰੇ ਕੀ ਬਣਦਾ। ਤੇ ਇਦਾਂ ਹੀ ਬਣੇ ਰਹੋ ਵੀਡੀਓ 'ਚ, ਬਹੁਤ ਹੀ ਇੰਟਰਸਟਿੰਗ ਵੀਡੀਓ, ਬਣੇ ਰਹੋ ਵੀਡੀਓ 'ਚ ਲਾਸਟ ਤੱਕ। ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਕਰੋ ਦਰਸ਼ਨ। ਵਾਹਿਗੁਰੂ ਜੀ। ਧੰਨ ਧੰਨ ਬਾਬਾ ਦੀਪ ਸਿੰਘ। ਧੰਨ ਧੰਨ ਬਾਬਾ ਦੀਪ ਸਿੰਘ। ਜੀ ਕੀ ਫਤਿਹ। ਓਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਤਿਆਰੀਆਂ? ਹਾਂਜੀ। ਹਾਂਜੀ। ਹਾਂਜੀ, ਹਾਂਜੀ, ਉਹ ਵੱਧ ਹੀ ਜਾਣਾ, ਥੋੜ੍ਹਾ ਉੱਪਰ ਟਾਈਮ ਹੋ ਜਾਣਾ।
ਤੁਮਰੀ ਮਹਿਮਾ ਬਰਨਨ।
ਤੂੰ ਠਾਕੁਰ ਊਚ ਭਗਵਾਨ, ਬੇਨੰਤੀ, ਬੇਨੰਤੀ, ਮੇਰਾ ਦੁੱਖ ਸੁਖ ਤੁਝ ਪਾਸ, ਮੇਰਾ ਦੁੱਖ ਸੁਖ ਤੁਝ ਪਾਸ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆ, ਦਇਆ। ਅੰਤ ਕਾਲ ਫਿਰ ਫਿਰ ਨਾ ਰੋਏ। ਰਾਮ ਰਾਮ ਬੋਲ ਰਾਮ ਰਾਮ, ਰਾਮ ਰਾਮ ਬੋਲ ਰਾਮ ਰਾਮ, ਰਾਮ ਰਾਮ ਬੋਲ ਰਾਮ ਰਾਮ, ਰਾਮ ਰਾਮ ਬੋਲ। ਦੁਖ ਮੇਟਣਹਾਰਾ, ਦੁਖ ਮੇਟਣਹਾਰਾ। ਹਰ ਕੇ ਗੁਣ ਹਰ ਭਾਵਦੇ, ਸੇ ਗੁਰੂ ਤੇ ਪਾਏ। ਜਿਨ ਗੁਰ ਕਾ ਭਾਣਾ ਮੰਨਿਆ, ਤਿਨ ਘੁਮ ਘੁਮ ਜਾਏ।
ਧੰਨ ਧੰਨ ਬਾਬਾ ਦੀਪ। ਉਹ ਸੰਗਤ ਜੀ, ਲੰਗਰ ਦੀ ਸੇਵਾ ਤੋਂ ਬਾਅਦ ਫਾਈਨਲੀ ਪੇਸਟਰੀਆਂ ਆ ਚੁੱਕੀਆਂ ਨੇ ਬਾਪੂ ਜੀ ਦੇ ਜਨਮ ਦਿਨ ਦੀਆਂ।
ਬੱਚੇ, ਬੱਚੇ ਲਿਆਓ ਯਾਰ, ਕੇਕ ਇਹਨਾਂ ਕੋਲ ਆ ਕੇ ਇੱਕ ਵਾਰੀ।
ਆਪੂ ਵੀ ਆਇਆ ਪੇਸਟਰੀ ਲੈਣ।